ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦਮੋਦਰ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੀ ਕਰਕੇ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ, ਕਿਰਪਾ ਵਾਹਿਗੁਰੂ ਦੀ ਜੀ। ਹੋਰ ਠੀਕ ਠਾਕ ਬਾਬਾ ਜੀ ਹੋਣੀ?
ਸਭ ਠੀਕ ਠਾਕ ਜੀ।
ਵਧੀਆ ਚਾਹੀਦਾ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਗੁਰਦੇਵ ਸਿੰਘ ਜੀ, ਪਿੰਡ ਦਮੋਦਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਫੋਨ ਨੰਬਰ ਹੀ ਬੋਲ ਦਿਓ।
ਬਿਆਸੀ ਛੇ ਪੰਤਾਲੀ ਚੌਵੀ ਪੰਜ ਸੌ ਚਾਰ, ਅਠਾਨਵੇਂ ਇੱਕ ਬਵੰਜਾ ਚੌਵੀ ਪੰਜ ਸੌ ਚਾਰ।
ਠੀਕ ਹੈ। ਤੇ ਅੱਜ ਹੈਗੀਆਂ?
ਇਹ ਐਡਰੈਸ ਵੀ ਜੀ ਦੱਸ ਦਈਏ ਥੋੜ੍ਹਾ ਜਿਹਾ।
ਹਾਂਜੀ
ਤੇ ਐਡਰੈਸ ਧਿਆਨਪੁਰ ਤੋਂ, ਦਾਲਮ ਤੋਂ, ਅਲੀਵਾਲ ਤੋਂ ਤੇ ਇਧਰ ਘਣੀਆਂ ਕੇ ਬਾਂਗਰ, ਜਿੱਥੇ ਫੈਕਟਰੀ ਫੈਕਟਰੀ ਵੇਰਕਾ, ਇਹ ਚਾਰ ਸਫੇਰੋਂ ਵਿਚਕਾਰ ਪਿੰਡ ਆ ਸਾਡਾ।
ਹਾਂਜੀ, ਠੀਕ ਹੈ ਜੀ।
ਹਾਂਜੀ,
ਸਾਰੇ ਲਗਭਗ ਇੱਕੋ ਜਿਹੀ ਆ, ਕੋਈ ਦੋ ਤਿੰਨ ਚਾਰ ਕਿਲੋਮੀਟਰ ਇੱਥੇ ਗਏ।
ਇੱਕੋ ਜਿਹੇ, ਇੱਕੋ ਜਿਹੇ। ਹਾਂਜੀ ਹਾਂਜੀ, ਚੱਠੇ ਵੀ ਲਾਗੇ, ਧਵਾਨ ਵੀ ਲਾਗੇ ਹੀ ਆ। ਹਾਂਜੀ ਹਾਂਜੀ ਹਾਂਜੀ
ਹਾਂ, ਚੱਠਾ ਪਿੰਡ ਵੀ ਨਾਲ ਹੀ ਆ, ਧਵਾਨ ਵੀ ਨਾਲ ਹੀ ਆ, ਤੇ ਲਾਗੇ ਲਾਗੇ ਹੀ ਹੈਗੇ ਸਾਰੇ, ਹਨਾ?
ਹਾਂਜੀ, ਲਾਗੇ ਲਾਗੇ ਜੀ ਸਾਰੇ।
ਠੀਕ ਹੈ।
ਹਾਂਜੀ
ਤੇ ਅੱਜ ਦੋ ਬੱਚੇ ਤੋਂ ਬਿਨਾਂ ਤੇ ਇੱਕ ਬੱਚੇ ਵਾਲੀ ਹੈ, ਹਨਾ?
ਹਾਂਜੀ ਹਾਂਜੀ, ਬੱਚੇ ਬਣਾਉਣਾ।
ਠੀਕ ਹੈ।
ਹਾਂਜੀ,
ਤੇ ਆ ਕਿੰਨਾ ਕੁ ਚਿਰ ਹੋ ਗਿਆ ਉਤਰਾ ਇਹਨਾਂ ਸੂਈ ਨੂੰ?
ਇਹਨੂੰ ਵੀ ਜੀ ਅੱਜ ਪੂਰਾ ਦਸਵਾਂ ਦਿਨ ਹੋ ਗਿਆ ਜੀ।
ਅੱਛਾ, ਦਸਵਾਂ ਦਿਨ ਹੋ ਗਿਆ ਆ।
ਹਾਂਜੀ ਹਾਂਜੀ, ਦਸਵਾਂ ਦਿਨ ਜੀ ਅੱਜ ਮੈਲੇ ਤੇ ਚੱਲ ਗਿਆ, ਮੈਲਾ ਦਾ ਵੀ।
ਮੈਲੇ ਤੇ ਚੱਲਣ ਲੱਗ ਪਈ ਹੈ ਨਾ, ਦੇਖ ਆ ਮੈਲਾ ਦਾ ਵੀ ਮਾਰਨਾ।
ਹਾਂਜੀ ਹਾਂਜੀ, ਉਹ ਬੱਚਾ ਇਹਦਾ, ਬੱਚਾ ਮਗਰ।
ਠੀਕ। ਤੇ ਉਤਰਾ ਦੁੱਧ ਕਿੰਨਾ ਤਿਆਰ ਕਰ ਗਈ ਜੇ?
ਦੁੱਧ ਵੀ ਜੀ ਸੋਲਾਂ ਕਿਲੋ, ਅਸੀਂ ਪੰਦਰਾਂ ਕਵਾਂਗੇ, ਬਾਕੀ ਅਜੇ ਵੀਹ ਤੱਕ ਦੀ ਹੈ ਉਮੀਦ।
ਅੱਛਾ,
ਹਾਂਜੀ, ਬਾਕੀ ਸੇਵਾ ਤੇ ਇਹ ਹੈਗੀ ਹੈ, ਵੈਸੇ ਫਾਰਮ ਵਾਲੀ ਆ, ਕਿਸੇ ਨੇ ਸਾਂਭੀ ਨਹੀਂ ਆ, ਥੋੜੀ ਜਿਹੀ ਹੈ ਲੱਸੀ।
ਸਾਂਭੀ ਨਹੀਂ ਆ, ਸਾਂਭੀ ਘੱਟ ਆ, ਹਨਾ?
ਹਾਂਜੀ ਹਾਂਜੀ, ਹੈ ਲੱਸੀ ਆ, ਬਾਕੀ ਹੈ ਕਹਿਣਾ ਜਿੰਨੀ ਵੀ ਆ
ਤੇ ਹੁਣ ਉਤਰਾ ਪੰਦਰਾਂ ਸੋਲਾਂ ਲੀਟਰ ਹੈਗਾ ਦੁੱਧ ਤਿਆਰ ਪੂਰਾ?
ਵੀਰ ਜੀ। ਸੋਲਾਂ ਕਿਲੋ ਦੁੱਧ ਤੇ ਆਪਾਂ ਪੰਦਰਾਂ ਮੰਨ ਲਓ, ਪੰਦਰਾਂ ਦੀ ਜ਼ਿੰਮੇਵਾਰੀ ਸਾਡੀ, ਜਿਹੜਾ ਅਸੀਂ ਚਵਾ ਦੇਣਾ ਜੀ, ਵੱਧ ਚਵਾਵਾਂਗੇ ਜ਼ਿਆਦਾ ਹੀ।
ਠੀਕ ਹੈ ਜੀ, ਠੀਕ ਹੈ। ਆ ਮੈਲਾ ਦਹੀਂ ਮਾਰਨ ਹੁਣ, ਤੇ ਬਾਕੀ ਇਹ ਆ ਵੀ ਅਜੇ ਦੁੱਧੋਂ ਵੱਧ ਜੂਗੀ।
ਬਾਕੀ ਥਾਣ ਭਾਂਡਾ ਵੇਖੋ, ਐ ਲੱਗਦੀ ਤਾਂ ਹੁਣ ਜਿੱਦਾਂ ਦੂਜੇ ਸੂਏ ਹੁੰਦੀ ਹੈ। ਕਰਦੇ ਬਾਹਰ।
ਆਜੋ ਲੈ ਆਓ।
ਬਾਕੀ ਆ ਠੰਡੀ, ਜਿੱਥੇ ਮਰਜ਼ੀ ਖਿਲਾ ਲਓ ਇਹਨੂੰ।
ਠੀਕ ਹੈ। ਥਣ ਵੀ ਕਾਫੀ ਚੰਗਾ ਲੱਗਾ ਹੈ, ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਚੰਗੀ ਤਰ੍ਹਾਂ। ਲੈ ਜਾਓ। ਬਾਕੀ ਕੱਦ ਕਾਠ ਪੱਖੋਂ ਚੰਗੀ ਜਵਾਨ ਆ, ਇਹ ਵੀ ਸਾਂਭੀ ਥੋੜੀ ਜਿਹੀ ਘੱਟ ਗਿਆ।
ਇਹ ਖੁੱਲਾ ਰਹਿਣ ਵਾਲਾ ਜਾਨਵਰ ਆ।
ਤੇ ਆ ਥਾਣੇ ਦੇ ਕਰੀ ਲਾਗੇ ਤੋਂ ਦੇਖ ਸਕਦੇ ਜੇ, ਹਵਾਨੇ ਤੇ ਬਰੀਕ ਬਰੀਕ ਨਾੜਾਂ ਵੀ ਚੰਗੀਆਂ, ਮਿਲਕਵੇਨ ਵੀ ਚੰਗੀ ਲੱਗੀ ਹੈ। ਇੱਕੋ ਜਿਹੇ ਥਾਣਿਆਂ ਤੇ ਇੱਕੋ ਜਿਹੇ ਸਾਈਜ਼ ਦੇ। ਤੇ ਉਹ ਬੱਚਾ, ਉਹ ਬੱਚਾ ਇਹਦਾ, ਉਹ ਬੱਚਾ ਬੈਠਾ ਇਹਦਾ।
ਨਾੜ ਨੂੜ ਬੜੀ ਲੱਗੀ ਵੀਰ ਜੀ।
ਨਾੜ ਥਣ ਵੇਖੋ ਕਿੱਦਾਂ ਦਾ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਬਾਕੀ ਉਮੀਦ ਹੈ ਮੈਂ ਵੀਹ ਕੁ ਲੀਟਰ ਤੱਕ ਜਿਹੜੀ ਆ ਵੀ ਜਾ ਪਹੁੰਚ ਸਕਦੀ।
ਅੱਛਾ, ਵੀਹ ਤੱਕ ਕਰ ਸਕਦੀ ਹੈ।
ਬਾਕੀ ਇਹਨੂੰ ਕਦੇ ਫਾਰਮ ਵਾਲੇ ਕੋ ਹੋਵੇ ਤੇ ਬਾਈ ਜਿੱਦਾਂ ਪਾਉਂਦੇ ਆ ਸਾਈਲੇਜ ਪਾਉਂਦੇ ਆ, ਐ ਖੁੱਲੀ ਰਹਿਣਗੇ ਜੀ ਹੋਵੇ ਦੁੱਧੋਂ ਤਾਂ ਹੋਰ ਭਾਵੇਂ ਬਾਈ ਤੇਈ ਕਿਲੋ ਵੀ ਕਰਦੇ।
ਹਾਂਜੀ ਹਾਂਜੀ। ਤੇ ਇਹਦਾ ਫਿਰ ਮੁੱਲ
ਮੁੱਲ ਵੇਖ ਲਓ ਹੁਣ ਤਾਂ ਥੋੜਾ ਜਿਹਾ ਉਦਾਂ ਸਾਂਭਿਆਂ ਦਾ ਡੰਗਰ ਕਿਸੇ ਨੇ ਤੇ ਚਲੋ ਅਸੀਂ ਮੰਗਦੇ ਚੰਗੇ ਲੱਗਣਾ ਅਸੀਂ। ਸਾਡੇ ਕੋਲ ਤਾਂ ਸਾਡੇ ਕੋਲ ਅੱਸੀ ਹਜ਼ਾਰ ਮੰਗਿਆ ਸੀ ਨਾ।
ਜੇ ਜਾਇਜ਼ ਜਿਹਾ ਕਰੀਏ ਕਿ? ਅੱਛਾ,
ਹਾਂਜੀ, ਤੁਸੀਂ ਦੱਸ ਦਿਓ ਕਿੰਨਾ ਕਰ ਦਈਏ।
ਆਪਣੇ ਹਿਸਾਬ ਜਿਹਾ ਨਾ ਕਰ ਲਓ।
ਅਸੀਂ ਅੱਸੀ ਨਾ ਕਰੀਏ, ਅਸੀਂ ਪੰਜਾਹ ਦੀ ਦੇ ਦਿੰਦੇ ਹਾਂ।
ਅੱਛਾ, ਕਰ ਦਈਏ ਛੋਟ ਛਾਟ ਹੋਰ,
ਹਾਂਜੀ, ਦੁੱਧ ਬੜਾ ਜਿਹਾ, ਦੁੱਧ ਹੋਰ ਵੱਧ ਜਾਣਾ ਜੀ।
ਛੋਟ ਛਾਟ ਕਰ ਦਈਏ ਹੋਰ। ਮੈਂ ਕਿਹਾ
ਛੋਟ ਫਿਰ ਇੱਕੋ ਵਾਰੀ ਕਰਾ ਲਓ ਜਿੰਨੀ ਕਰਾਉਣੀ ਹੈ।
ਕਰ ਦੋ, ਆਪ ਹੀ ਆਪ ਹੀ ਕਰ ਦੋ।
ਹਾਂਜੀ, ਸਾਨੂੰ ਸਾਡੇ ਕੋਲ ਤਾਂ ਅੱਸੀ ਮੰਗ ਕੇ ਤੇ ਚਲੋ ਸਾਨੂੰ ਜਿੰਨੇ ਪੰਤਾਲੀ ਦੀ ਦੇ ਦਈਏ, ਪੰਤਾਲੀ ਦੀ।
ਚਲੋ ਉਹਦੇ ਜਿੰਨੇ ਦੀ। ਹਾਂਜੀ, ਇੱਕੋ ਗੱਲ ਕਰ ਦਈਏ ਫਿਰ, ਜੈਸ ਨੋ ਬਿਲਕੁਲ ਬਤਾਲੀ ਹਜ਼ਾਰ ਦੀ ਦੇ ਦਈਏ ਫਿਰ।
ਹਾਂਜੀ, ਚਲੋ ਦੱਸ ਦਿਓ ਕੋਈ ਬਤਾਲੀ ਹਜ਼ਾਰ ਦੀ ਵੀਰ ਜੀ, ਹਾਂ ਨਾ ਜੀ, ਉਹਦੇ 'ਚ ਚਲੋ ਛੋਟ ਮਾਨਤਾਨ ਕਰ ਦਾਂਗੇ।
ਅੱਛਾ, ਚਲੋ ਕੋਈ ਫੋਨ ਲਾਊਗਾ ਤੇ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ
ਤੇ ਦੁੱਧ ਹੁਣ ਮੌਕੇ ਤੇ ਪੰਦਰਾਂ ਲੀਟਰ ਚਵਾ ਦੋਗੇ ਹਨਾ?
ਹਾਂਜੀ, ਸੋਲਾਂ ਵਾ ਪੰਦਰਾਂ, ਮਤਲਬ ਵੀ ਅਸੀਂ ਜਿਹੜਾ ਕੋਈ ਚੋਊਗਾ ਨਾ, ਮੰਨ ਲਓ ਵਧੇਗਾ ਤਾਂ ਲਾਮਾ ਨਹੀਂ ਆਊਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆਹ ਗਾਂ ਬੱਚੇ ਤੋਂ ਬਿਨਾਂ ਹੀ ਆ ਗਈ ਹਨਾ। ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਜੀ ਚਿੱਟੀ, ਇਹਦੇ ਕੋਲ ਵੀਰ ਜੀ ਨੌ ਕਿਲੋ ਆ ਤਾਂ ਆਪਾਂ ਅੱਠ ਦੀ ਜ਼ਿੰਮੇਵਾਰੀ ਸਾਡੀ।
ਆਹ ਚਿੱਟੀ ਕੋ ਤੋੜ ਦੋ ਫਿਰ ਇਹਨੂੰ।
ਹਾਂਜੀ, ਇਹਨੂੰ ਰੱਸੀ ਪਾਉਣੀ ਪੈਂਦੀ ਹੈ ਜੀ, ਉਹ ਰੱਸੀਆਂ ਤੋਂ ਬਗੈਰ ਆ।
ਇਹ ਰੱਸੀ ਪਾ ਕੇ ਤੇ ਚਵਾਈ ਕਰੀ ਦੀ ਕਹਿੰਦੇ।
ਕੱਢਣੀ ਬਾਹਰ ਜੀ।
ਅੱਜ ਲੈ ਇੱਥੋਂ ਲੈ ਜਾਓ ਘੁਮਾ ਕੇ।
ਇਹ ਵੀ ਐ ਠੰਡੀ, ਉਧਰ ਰੱਸੀ ਪਾਉਣੀ ਪੈਂਦੀ ਇਹਨੂੰ।
ਉਤਰਾ ਹੈਗੀ ਠੰਡੀ ਧੀਰੀ ਆ।
ਆ ਆ ਥਣ ਨਾ ਮਾੜੇ ਮਾੜੇ ਜੇ ਥੋੜੇ ਜਿਹੇ ਫੁੱਟੇ ਸੀਗੇ, ਉਦਾਂ ਐ ਠੰਡੀ ਧੀਰੀ ਆ, ਕੋਈ ਗੱਲ ਹੀ ਨਹੀਂ। ਬਾਕੀ ਰੱਸੀ ਰੱਸੀ ਪਾਉਣੀ ਪੈਂਦੀ ਆ ਤੇ ਜਿੱਦਾਂ ਥਣ ਚਵਾਈ ਕਰੀਏ ਨਾ, ਤੇ ਚਵਾਈ ਵੇਲੇ ਮਾੜਾ ਜਿਹਾ ਰੱਸੀ ਪਾ ਜਾਂਦੇ ਨਾ, ਥੋੜੀ ਜਿਹੀ ਲੱਤ ਬਾਲਟੀ ਨੂੰ ਜਾਂ ਕਿ ਉਦਾਂ ਨਹੀਂ ਮਾਰਦੀ ਵੀ, ਮਾੜਾ ਜਿਹਾ ਐਂ ਪੈਰ ਪੈਰ ਚੁੱਕਦੀ ਆ ਉਹ, ਉਦਾਂ ਕੋਈ ਤੰਗੀ ਪਰੇਸ਼ਾਨੀ ਨਹੀਂ।
ਠੀਕ। ਹਾਂਜੀ। ਅੱਛਾ,
ਆਪਾਂ ਰੱਸੀ ਤੋਂ ਬਗੈਰ ਚੋ ਕੇ ਲਿਆਂਦੀ ਸੀ। ਹੁਣ ਆਹ ਥਣ ਥੋੜੇ ਜਿਹੇ ਨਾ ਖਰਾਬ ਜਿਹੇ ਹੋਣ ਕਰਕੇ।
ਠੀਕ ਹੈ ਜੀ। ਤੇ ਇਹਦਾ ਫਿਰ ਕਿੰਨਾ ਜੀ ਮੁੱਲ?
ਮੁੱਲ ਵੇਖ ਲਓ ਵੀਰ ਜੀ, ਜਿੰਨਾ ਕਹੋ ਓਨਾ ਕਰ ਦਿੰਦੇ ਆ ਜੀ।
ਜਾਇਜ਼ ਜਿਹਾ ਕਰ ਦਈਏ,
ਹਾਂਜੀ, ਇੱਕੋ ਵਾਰੀ ਹਾਂ ਨਾ ਕਰ ਦਈਏ, ਰੇਟ 'ਚ ਨਾ ਹੀ ਪਈਏ।
ਇੱਕੋ ਵਾਰੀ ਕਰ ਦੋਗੇ? ਹਾਂਜੀ।
ਇਹ ਦੇ ਦਈਏ ਪੰਜੀ ਹਜ਼ਾਰ 'ਚ, ਪਰ ਪਹੁੰਚ ਤਿੰਨਾਂ ਚੋਂ ਕਿਸੇ ਦੀ ਵੀ ਨਹੀਂ ਹੈਗੀ, ਭਾੜਾ ਵੱਖਰਾ ਜੀ। ਹਾਂਜੀ, ਪੰਜੀ ਹਜ਼ਾਰ 'ਚ।
ਅੱਛਾ, ਕਿਰਾਇਆ ਆਪਣਾ ਹੋਊਗਾ ਅਗਲੇ ਦਾ।
ਹਾਂਜੀ, ਪੰਜੀ ਹਜ਼ਾਰ 'ਚ ਦੇ ਦਾਂਗੇ।
ਇਹ ਪੰਜੀ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ, ਪੰਜੀ ਹਜ਼ਾਰ ਦੀ।
ਠੀਕ ਹੈ,
ਹਾਂਜੀ, ਦੁੱਧ ਨੌ ਕਿਲੋ ਹੋਊਗਾ, ਪਰ ਅੱਠ ਹੀ ਕਹਿੰਦੇ ਆ। ਐ ਉਦਾਂ ਠੰਡੀਆਂ ਵਾ, ਬਾਕੀ ਕੋਈ ਗੱਲ ਨਹੀਂ।
ਠੀਕ ਹੈ,
ਆਹ ਥਣ ਥੋੜਾ ਜਿਹਾ ਨਾ ਮਾੜੇ ਮਾੜੇ ਜਿਹੇ ਫੁੱਟ ਗਏ ਸੀ।
ਠੀਕ ਹੈ। ਹਾਂਜੀ, ਹੈਗੀ ਠੰਡੀ ਸੀ ਲਿਆ ਤਰ੍ਹਾਂ ਵੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆਹ ਜਿਹੜੀ ਆ, ਇਹ ਜਰਸੀ ਆਰ ਸ਼ਰ ਕ੍ਰੋਸ ਆ।
ਇਹ ਵੀ ਜੀ ਪਿਛਲੀ ਵੀਡੀਓ 'ਚ ਵੀ ਪਾਈ ਸੀ ਆਪਾਂ।
ਅੱਛਾ, ਪਿਛਲੀ ਚ ਪਾਈ ਸੀ।
ਹਾਂਜੀ, ਪਾਈ ਸੀ, ਵਿਕ ਵੀ ਗਈ ਸੀ, ਤੁਹਾਨੂੰ ਦੱਸਦੀ ਗੱਲਬਾਤ ਸਾਰੀ ਬਾਕੀ ਇਹਦੇ ਬਾਰੇ।
ਹਾਂਜੀ ਹਾਂਜੀ।
ਹਾਂਜੀ
ਵੀ ਉਹਦਾ ਕਿਰਾਏ ਤੋਂ ਕਹਿੰਦੇ ਵੀ ਗੱਲ ਅੜ ਗਈ ਸੀ ਥੋੜੀ ਕੁ।
ਹਾਂਜੀ, ਗੱਲ ਕਿਰਾਏ ਤੋਂ ਵਲ ਗਈ ਵੀ ਜੀ, ਉਹ ਹਜ਼ਾਰ ਪੰਦਰਾਂ ਸੌ ਬਚਣਾ ਹੁੰਦਾ, ਇਹਦੇ ਚੋਂ ਕਿੰਨੇ ਕੁ ਰਕਮ ਬਚਦੀ ਹੁੰਦੀ, ਉਹ ਮੁੜ ਕੇ ਸਾਡਾ ਵੀ ਬਾਅਦ ਚ ਨੁਕਸਾਨ ਹੋ ਗਿਆ ਵੈਸੇ।
ਹਾਂਜੀ ਹਾਂਜੀ।
ਬਾਅਦ ਚ ਇਹਦਾ ਮਰ ਗਿਆ ਸੀ ਬੱਚਾ।
ਠੀਕ ਆ।
ਹਾਂਜੀ, ਇਹ ਵੀ ਠੰਡੀ ਹੈ।
ਇਹ ਵੀ ਠੰਡੀ ਸੀਲ।
ਇਹਦੇ ਵੀ ਥਣ ਤੇ ਮਾੜਾ ਜਿਹਾ ਨਾ ਆ ਹੋ ਗਿਆ।
ਹਾਂ, ਦੇਖ ਸਕਦੇ ਥੋੜਾ ਥਣ ਫੁੱਟਾ ਇਹਦਾ ਅਗਲਾ।
ਹਾਂਜੀ, ਇਹ ਦਵਾਈ ਤੋਂ ਟੀਕੇ ਲਵਾਤੇ ਆ, ਦਵਾਈ ਦੇਤੀ, ਹੋ ਜਾਣਗੀਆਂ ਧਿਆਨ।
ਚਲੋ ਫਿਰ ਲੈ ਜਾ। ਥੋੜਾ ਡਰਦੀ ਕੱਟੀ ਤਾਂ ਹੁਣ ਬਾਹਰ ਕੱਢੀ ਹੈ ਕੱਚੀ ਜਗ੍ਹਾ ਤੇ ਤੇ ਖੁਸ਼ ਹੁੰਦੀ।
ਹਾਂਜੀ,
ਚਲੋ ਲੈ ਜਾਓ, ਲੈ ਜਾਓ, ਕੋਈ ਨਹੀਂ।
ਇਹ ਵੀਰ ਜੀ ਇੱਕ ਬੇਨਤੀ ਕਰਦੀ ਹੈ ਵੀ ਪਹਾੜਾ ਜਿਹੜਾ ਵੀਡੀਓ ਪਹਿਲੋਂ ਪੂਰੀ ਵੇਖ ਲਿਆ ਕਰਨ ਸਾਰੇ, ਸਾਰੇ ਕੋਈ ਵੀਡੀਓ ਵੇਖ ਕੇ ਚੰਗੀ ਤਰ੍ਹਾਂ ਤੇ ਫੇਰ ਫੋਨ ਲਾਇਆ ਕਰਨ।
ਠੀਕ ਆ।
ਹਾਂਜੀ, ਤੇ ਬੀਬੀ ਭੈਣਾਂ ਨੂੰ ਵੀ ਖਾਸ ਬੇਨਤੀ ਆ ਵੀ ਆਪਣੀ ਸਲਾਹ ਕਰ ਲਿਆ ਕਰੋ ਜਿਹਦੇ ਨਾਲ ਕਰਨੀ ਹੁੰਦੀ ਆ। ਤੇ ਸਾਡਾ ਵੇਖ ਲਓ ਹੁਣ ਨੁਕਸਾਨ ਹੋ ਗਿਆ।
ਠੀਕ ਆ। ਹਾਂਜੀ ਹਾਂਜੀ।
ਇਹ ਵੀਰ ਜੀ ਮੇਰੀ ਵਿਕਦੀ ਸੀ ਤੇ ਮੈਂ ਫਿਰ ਜਿਹੜੀ ਸਾਈ ਆਈ ਸੀ ਨਾ ਉਹਦੇ ਕਰਕੇ ਨਹੀਂ ਵੇਚੀ ਵੀ ਅਗਲਾ ਮੁੜ ਕੇ ਪਰੇਸ਼ਾਨੀ ਹੋਊ ਸਾਨੂੰ ਵੀ, ਵੀ ਤੁਸੀਂ ਹੋਰ ਕਿਸੇ ਨੂੰ ਵੇਚਤੀ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਹਾਂਜੀ, ਤੇ ਸਾਈ ਬਿਆਨਾ ਦਾ ਆਇਆ ਸੀ ਵੀ ਬੱਚਾ ਮਰ ਗਿਆ ਜੀ।
ਤੇ ਹੁਣ ਬੱਚਾ ਇਹਦਾ ਨਹੀਂ ਹੈਗਾ ਹਨਾ?
ਬੱਚੇ ਇਹਦੇ ਕੋਲ ਦੁੱਧ ਸੀ ਗਿਆਰਾਂ ਕਿੱਲੋ ਤੇ ਹੁਣ ਇਹਦੇ ਕੋਲ ਦੁੱਧ ਜਿਹੜਾ ਵਾ ਉਹ ਨੌ ਕਿੱਲੋ ਆ।
ਹਾਂਜੀ।
ਬੱਚੇ ਦਾ ਬੜਾ ਹੇਰਵਾ ਕੀਤਾ ਸੀ।
ਅੱਛਾ, ਤੇ ਇਹਦਾ ਮੁੱਲ ਫਿਰ?
ਹਾਂਜੀ, ਮੁੱਲ ਵੇਖ ਲਓ ਜੀ, ਪਿਛਲੀ ਵੀਡੀਓ ਤੇ ਅਸੀਂ ਛੱਤੀ ਕੀਤਾ ਸੀ ਤੇ ਚਲੋ ਚੌਂਤੀ ਦੀ ਦਿੱਤੀ ਸੀ।
ਹਾਂਜੀ।
ਹੁਣ ਜਿੰਨੇ ਦੀ ਕਹੋਗੇ ਉਨੇ ਦੀ ਦੇਣਾ। ਸਾਡਾ ਤਾਂ ਸਾਡਾ ਨੁਕਸਾਨ ਹੋ ਗਿਆ ਹੁਣ।
ਕਰ ਦੋ ਹੁਣ ਤੇ ਹੁਣ ਦੱਸ। ਹਾਂਜੀ ਹਾਂਜੀ।
ਹਾਂਜੀ,
ਕਿੰਨੇ ਦੀ ਦੇ ਦਈਏ?
ਹੁਣ ਵੇਖ ਲਓ ਜੀ, ਘੱਟ ਕਰ ਲਈਏ ਫਿਰ ਤੀਹ ਤੀਹ ਦੀ ਦੇ ਦਈਏ।
ਕਿੰਨਾ ਕੁ? ਤੀਹ ਚੋਂ ਕਰ ਦਈਏ, ਕੋਈ ਦੋ ਹਜ਼ਾਰ ਛੱਡ ਦਈਏ।
ਇੱਕੋ ਵਾਰੀ ਹਾਂ ਨਾ ਇਹਦੀ ਵੀ ਕਰ ਦਈਏ ਵੀ ਜੀ, ਇਹ ਸਤਾਈ ਹਜ਼ਾਰ ਦੀ ਦੇ ਦਾਂ।
ਹਾਂਜੀ। ਅੱਛਾ, ਸਤਾਈ ਦੀ ਦੇ ਦੇ।
ਦੁੱਧ ਇਹਨੇ ਫੇਰ ਗਿਆਰਾਂ ਕਿੱਲੋ ਤੇ ਆ ਜਾਣਾ ਜੀ।
ਠੀਕ ਹੈ ਜੀ।
ਹਾਂਜੀ, ਬੱਚੇ ਕਰਕੇ ਨਾ, ਬੱਚੇ ਕਰਕੇ ਕਰ ਗਈ ਥੋੜਾ ਜਿਹਾ ਹੇਰਵਾ, ਹੋਰ ਨਹੀਂ ਗੱਲ ਕੋਈ।
ਠੀਕ ਹੈ। ਤੇ ਬਾਕੀ ਚਲੋ ਇਹ ਆ ਵੀ ਇੱਥੋਂ ਕੋਈ ਵੀਰ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦ ਲਓ ਜੀ।
ਹਾਂਜੀ ਹਾਂਜੀ, ਤਸੱਲੀ ਕਰ ਕਰ ਲਓ ਆਪਣੀ। ਹਾਂਜੀ, ਕਿਉਂ ਸਾਵਾਂ ਵਾਲੀ ਚੀਜ਼ ਹੈ ਜੀ ਇਹ। ਹਾਂਜੀ।